ਇੱਕ ਪਾਸੇ ਸਰਕਾਰਾਂ ਵਾਤਾਵਰਣ ਨੂੰ ਬਚਾਉਣ ਲਈ ਵੱਡੇ ਵੱਡੇ ਐਲਾਨ ਕਰਦੀਆਂ ਹਨ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ 3.5 ਲੱਖ ਦਰਖਤ ਲਗਾਉਣ ਦਾ ਪੰਜਾਬ ਸਰਕਾਰ ਨੇ ਐਲਾਨ ਕੀਤਾ ਤੇ ਦੂਸਰੇ ਪਾਸੇ ਜ਼ਿਲ੍ਹਾ ਐਸਏਐਸ ਨਗਰ ਵਿੱਚ ਦਰਖਤਾਂ ਦੀ ਕਟਾਈ ਦਾ ਕੰਮ ਜ਼ਿਲ੍ਹਾ ਪ੍ਰਸ਼ਾਸਨ ਦੀ ਨੱਕ ਥੱਲੇ ਸ਼ਰੇਆਮ ਹੋ ਰਿਹਾ ਹੈ। ਵਾਤਾਵਰਣ ਪ੍ਰੇਮੀ ਆਏ ਦਿਨ ਮੀਡੀਆ ਦੇ ਜ਼ਰੀਏ ਜਾਂ ਰੋਸ ਪ੍ਰਦਰਸ਼ਨ ਕਰਕੇ ਇਸ ਦਾ ਵਿਰੋਧ ਕਰਦੇ ਰਹਿੰਦੇ ਹਨ, ਪਰ ਕਿਸੇ ਨੂੰ ਵੀ ਇਸ ਦੀ ਕੋਈ ਪਰਵਾਹ ਨਹੀਂ। ਕਰੀਬ 275 ਦਰਖਤ 6 ਲੱਖ ਰੁਪਏ ਵਿੱਚ ਵੇਚ ਦਿੱਤੇ ਗਏ, ਜਦਕਿ ਮੋਹਾਲੀ ਨੂੰ ਚੰਡੀਗੜ੍ਹ ਦੀ ਤਰਜ਼ ਤੇ ਬਣਾਉਣ ਦੀਆਂ ਖਬਰਾਂ ਅਕਸਰ ਛਪਦੀਆਂ ਰਹਿੰਦੀਆਂ ਹਨ। ਆਓ ਦੇਖਦੇ ਹਾਂ ਇਸੇ ਬਾਬਤ ਸਾਡੇ ਚੈਨਲ ਦੀ ਟੀਮ ਵੱਲੋਂ ਵਾਤਾਵਰਣ ਪ੍ਰੇਮੀ ਤੇ ਐਸਸੀਬੀਸੀ ਮੋਰਚੇ ਦੇ ਪ੍ਰਧਾਨ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਜੀ ਨਾਲ ਕੀਤੀ ਗਈ ਵਿਸ਼ੇਸ਼ ਗੱਲਬਾਤ।
ਕੁੰਭੜਾ ਸਾਹਿਬ, ਇਹ ਜਿਹੜੇ ਅੱਜ ਦਰਖਤ ਕੱਟਣ ਦੀ ਅੱਜ ਇੱਕ ਨਵਾਂ ਇੱਕ ਹੋਰ ਮਸਲਾ ਆ ਗਿਆ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਕਰ ਲਈਏ ਮੋਹਾਲੀ 'ਚ, ਮੋਹਾਲੀ ਸ਼ਹਿਰ ਜਿਹੜੀ ਹੈਗੀ ਪ੍ਰਾਪਰਟੀ ਮਹਿੰਗੀ ਹੋਣ ਕਰਕੇ ਇੱਥੇ ਕਦੇ ਮਾਲ ਵਾਲਾ ਆ ਜਾਂਦਾ, ਕਦੇ ਕੋਠੀ ਵਾਲਾ ਆ ਜਾਂਦਾ, ਕਦੇ ਪਲਾਟ ਵਾਲਾ ਆ ਜਾਂਦਾ। ਕਿਵੇਂ ਜਿਹੜੀ ਪੁੱਡਾ ਗਮਾਡਾ ਜ਼ਮੀਨ ਐਕਵਾਇਰ ਕਰਕੇ ਜ਼ਮੀਨ ਵੇਚ ਕੇ ਕੌਡੀਆਂ ਦੇ ਭਾਅ ਜ਼ਮੀਨ ਸਾਡੀ ਪਿੰਡਾਂ ਦੀ ਲਈ ਹੈ ਤੇ ਅਰਬਾਂ ਰੁਪਏ ਨੂੰ ਵੇਚ ਰਹੇ ਹੈ। ਅੱਜ 100 ਕਰੋੜ ਰੁਪਏ ਦਾ ਕਿੱਲਾ ਸੈਕਟਰ 68 'ਚ ਵਿਕ ਰਿਹਾ, 65 ਕਰੋੜ ਰੁਪਏ ਨੂੰ 70 ਨੂੰ ਕਿੱਲਾ ਜਿਹੜਾ ਹੈਗਾ ਫਿਰ 60 'ਚ ਵਿਕ ਰਿਹਾ। ਜਿਵੇਂ ਸਾਡੇ ਨਜ਼ਦੀਕੀ ਮਾਲ ਬਣਨ ਲੱਗਿਆ, ਮਾਲ ਨੇ ਇਹ ਜਿਹੜੇ 12-13 ਕਿੱਲੇ ਖਰੀਦੇ, 800-900 ਕਰੋੜ ਦੇ ਖਰੀਦੇ ਨੇ, ਜਿਸ ਵਿੱਚ ਨਿਰੰਤਰ ਇੱਕ ਸਾਲ ਤੋਂ ਜਿਹੜੀ ਦਰਖਤਾਂ ਦੀ ਪਿੱਛੇ ਵਢਾਈ ਚੱਲ ਰਹੀ ਹੈ। ਅਸੀਂ ਕੰਪਲੇਂਟਾਂ ਦਿੱਤੀਆਂ, ਦਰਖਾਸਤਾਂ ਦਿੱਤੀਆਂ ਗ੍ਰੀਨ ਟ੍ਰਿਬਿਊਨਲ ਨੂੰ, ਜਦੋਂ ਕੋਈ ਵੀ ਕਾਰਵਾਈ ਨਾ ਹੋਈ ਤਾਂ ਹਾਈ ਕੋਰਟ ਦਰਵਾਜ਼ਾ ਖੜਕਾਉਣਾ ਪਿਆ। ਮਾਨਯੋਗ ਹਾਈ ਕੋਰਟ ਨੇ ਇਹ ਜਿਹੜੀ ਸਟੇ ਕਰਤੀ, 21 ਤਰੀਕ ਦੀ ਸਟੇ ਹੋਈ ਵੀ ਹੈ, ਹਰ ਰੋਜ਼ 2 ਦਿਨ ਛੱਡ ਕੇ ਤਰੀਕ ਹੁੰਦੀ ਹੈ। ਜਿਹੜੇ ਅਧਿਕਾਰੀ, ਕਰਮਚਾਰੀਆਂ, ਸਰਕਾਰਾਂ ਦੀ ਅੱਖ ਨਹੀਂ ਸੀ ਖੁੱਲਦੀ, ਹੁਣ ਸਭ ਤੋਂ ਪਹਿਲਾਂ ਮੁੱਢਲੀ ਕਤਾਰ 'ਚ ਖੜੇ ਹੁੰਦੇ ਆ, ਚਾਹੇ ਉਹ ਪੁੱਡਾ ਗਮਾਡਾ ਵਾਲੇ ਹੋਣ, ਵਣ ਵਿਭਾਗ ਵਾਲੇ ਹੋਣ, ਨਗਰ ਨਿਗਮ ਵਾਲੇ ਹੋਣ ਜਾਂ ਸਰਕਾਰ ਪੱਖੋਂ ਆਪਣਾ ਐਡਵੋਕੇਟ ਜਨਰਲ ਹੋਏ, ਉਹ ਸਾਰੇ ਖੜੇ ਹੁੰਦੇ ਨੇ। ਤੇ ਅੱਜ ਦੀ ਜਿਹੜੀ ਇੱਕ ਘਟਨਾ ਰੋਡ ਤੇ, ਮੈਨੂੰ ਹੁਣੇ ਪਤਾ ਲੱਗਿਆ, ਰੋਡ ਤੇ ਜਿਹੜੇ ਦਰਖਤ ਕੱਟੇ ਜਾ ਰਹੇ ਨੇ, ਉਹ ਪੁੱਡਾ ਗਮਾਡਾ ਅੱਖਾਂ ਮੀਚੀ ਬੈਠਿਆ। ਤਾਂ ਕਿ ਜਿਹੜਾ ਨੋਟੀਫਿਕੇਸ਼ਨ ਹੋਇਆ ਉਹਦੇ 'ਚ ਸਾਰੀਆਂ ਅਸੀਂ ਜਿਹੜੀਆਂ ਪਹਿਲਾਂ ਆ ਜਿਹੜੇ ਦਰਖਤ ਵੱਢੇ ਨੇ, ਆ ਟਰਾਲੀਆਂ ਟਰੱਕ ਭਰ ਭਰ ਕੇ ਕਿਵੇਂ ਮਾਲ ਵਾਲੇ ਬਾਹਰ ਲੈ ਜਾਂਦੇ ਨੇ, ਕਿਵੇਂ ਜਿਹੜੀ ਹੈਗੀ ਅਸੀਂ ਮਸ਼ੀਨਾਂ ਪਕੜਾਉਂਦੇ ਨੇ ਵੀ ਮਸ਼ੀਨਾਂ ਬਿਨਾਂ ਪਕੜੇ ਤੋਂ, ਬਿਨਾਂ ਕਾਰਵਾਈ ਤੋਂ ਜਿਹੜੀਆਂ ਮਸ਼ੀਨਾਂ ਛੱਡੀਆਂ ਜਾਂਦੀਆਂ। ਐਸੇ ਤਰ੍ਹਾਂ ਅੱਜ ਦੀ ਜਿਹੜੀ ਘਟਨਾ ਗੀ, ਉਹ ਹਰੇ ਭਰੇ ਦਰਖਤ ਕੱਟੇ ਜਾ ਰਹੇ ਨੇ। ਜਿਹੜੇ ਦਰਖਤ ਸਾਨੂੰ ਆਕਸੀਜਨ ਦਾ ਦੇਣ ਕੰਮ ਕਰ ਰਹੇ ਨੇ, 24 ਘੰਟੇ ਸਾਨੂੰ ਆਕਸੀਜਨ ਦਿੰਦੇ ਨੇ, ਸਾਡਾ ਬਚਾਉਣ ਦਾ ਯੋਗਦਾਨ ਪਾ ਰਹੇ ਨੇ, ਸਾਨੂੰ ਬਿਮਾਰੀਆਂ ਤੋਂ ਬਚਾਇਆ ਜਾਂਦਾ, ਉਹਨਾਂ ਦਰਖਤਾਂ ਤੇ ਆਰਾ ਚੱਲ ਰਿਹਾ ਹੈ। ਜਿਵੇਂ ਇਤਿਹਾਸਕ ਅੰਬ, ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸਕ ਅੰਬ ਸੀ ਜਿਹੜੇ ਇਤਿਹਾਸਕ ਧਰਤੀ ਨਾਲ ਜੁੜੇ ਹੋਏ ਸੀ, ਕਿਵੇਂ ਅੰਬ ਆਰਿਆਂ ਨਾਲ ਵੱਢੇ ਗਏ। ਪਰ ਪ੍ਰਸ਼ਾਸਨ ਪੁੱਡਾ ਗਮਾਡਾ ਇਸੇ ਸੈਕਟਰ 'ਚ ਬੈਠਿਆ, 8 ਫੇਜ਼ 'ਚ ਬੈਠਿਆ, 8 ਫੇਜ਼ ਦਫ਼ਤਰ ਹੈ, 1 ਕਿਲੋਮੀਟਰ ਦੇ ਦਾਇਰੇ 'ਚ ਇਹ ਦਰਖਤਾਂ ਦੀ ਕਟਾਈ ਜਿਹੜੀ ਨਿਰੰਤਰ ਚੱਲ ਰਹੀ ਹੈ। ਕੋਈ ਵਣ ਵਿਭਾਗ ਨਹੀਂ ਜਾਗਦਾ, ਕੋਈ ਪੁੱਡਾ ਗਮਾਡਾ ਦੇ ਅਫਸਰ ਨਹੀਂ ਦੇਖਦੇ, ਕੋਈ ਸਰਕਾਰੀ ਬਾਬੂ ਨਹੀਂ ਦੇਖਦਾ।
ਕੁੰਭੜਾ ਸਾਹਿਬ, ਇਹਦਾ ਮਤਲਬ ਇਹ ਹੋ ਗਿਆ ਕਿ ਇੱਕ ਇੱਕ ਦਰਖਤ ਨੂੰ ਬਚਾਉਣ ਲਈ ਹਾਈ ਕੋਰਟ ਜਾਣਾ ਪਏਗਾ।
ਮੈਂ ਕਿਹਾ ਜੀ, ਆਹ ਸਾਡੇ ਕੋਲੇ ਲਿਖਿਆ ਆ ਜਿਹੜਾ ਹੋਇਆ ਪਿੱਛੇ ਵੀ ਧਾਰਾ 1986 ਦੇ ਅਧੀਨ ਕੋਈ ਧਾਰਾ 15 ਹੀ, 15 ਚ ਇੱਕ ਦਰਖਤ ਨੂੰ ਕੱਟਣ ਤੋਂ 1 ਲੱਖ ਰੁਪਇਆ ਪਰ ਦਰਖਤ ਜੁਰਮਾਨਾ ਤੇ 7 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਇਹ ਸਿਰਫ ਮੈਨੂੰ ਲੱਗਦੀ ਕਿਤਾਬਾਂ 'ਚ ਰਹਿ ਗਏ, ਲਾਅ ਬਣ ਕੇ ਰਹਿ ਗਿਆ। ਅਫਸਰ ਜਾਂ ਤਾਂ ਇਹਨਾਂ ਨੂੰ ਮੰਨਦੇ ਨਹੀਂ ਹੈ, ਜਾਂ ਫਿਰ ਲਾਅ 'ਚ ਕਮੀ ਹੈ, ਜਾਂ ਫਿਰ ਜੱਜ ਨਹੀਂ ਲਾਗੂ ਕਰਦੇ। ਮੈਂ ਜੱਜ ਸਾਹਿਬਾਂ ਨੂੰ ਇਹ ਕਰਦਾ, ਜਿਹੜੀ ਇਹ ਧਾਰਾਵਾਂ ਬਣੀਆਂ ਨੇ, ਜਿਹੜਾ ਕਾਨੂੰਨ ਬਣਿਆ, ਇਹ ਕਾਨੂੰਨ ਦੇ ਤਹਿਤ ਜਿਵੇਂ ਅੱਜ ਮੌਲ ਦਾ ਕੇਸ ਚੱਲ ਰਿਹਾ, ਇਹ ਤੇ ਲਾਗੂ ਕੀਤਾ ਜਾਵੇ। ਜਿੰਨੇ ਵੀ ਦਰਖਤ ਕੱਟੇ ਹੈ, ਇਹਨਾਂ ਦੇ ਖਿਲਾਫ ਜਿਵੇਂ ਇੱਕ ਜੈਂਟਸ ਨੂੰ, ਬੰਦੇ ਨੂੰ ਇੱਕ ਜੀਵ ਹੱਤਿਆ ਹੁੰਦੀ ਹੈ, ਬੰਦਾ ਮਾਰਦੇ ਹੈ, ਉਨੀ ਉਹ ਜਿਹੜੀ ਹੈਗੀ ਸਜ਼ਾ ਹੈ ਜਿਹੜੀ ਦਰਖਤ ਵੱਢਣ ਦੀ ਹੋਣੀ ਚਾਹੀਦੀ ਹੈ, ਚੱਲਣੀ ਚਾਹੀਦੀ ਹੈ, ਤਾਂ ਕਿ ਜਿਹੜੇ ਹਰੇ ਭਰੇ ਦਰਖਤ ਨਾ ਕੱਟੇ ਜਾਣ, ਨਾ ਆਰਾ ਚੱਲੇ ਇਹਨਾਂ ਦੇ।
ਕੁੰਭੜਾ ਸਾਹਿਬ, ਸਾਡੇ ਨਾਲ ਦੇ ਪੜੋਸੀ ਜਿਹੜਾ ਸੂਬਾ ਹੈਗਾ ਹਿਮਾਚਲ, ਉਹਦੇ ਵਿੱਚ ਅਗਰ ਇੱਕ ਛੋਟਾ ਦਰਖਤ ਵੀ ਕੱਟ ਦੇਣ ਤਾਂ ਉੱਥੇ ਵਿਪਤਾ ਪੈ ਜਾਂਦੀ ਹੈ। ਕੀ ਸਾਡੇ ਪੰਜਾਬ ਦੇ ਵਿੱਚ ਸਰਕਾਰ ਦੀ ਨਲਾਇਕੀ ਹੈ ਜਾਂ ਪ੍ਰਸ਼ਾਸਨ ਦੀ ਅੱਖਾਂ
ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ ਹੈ। ਜਿਹੜੇ ਸਰਕਾਰ ਦੇ ਲੋਕ ਨੇ, ਉਹ ਸਿਰਫ ਲੈਣ ਦੇਣ ਤੇ ਹੋਏ ਵੇ, ਬਿਜ਼ਨਸ ਤੇ ਹੋਏ ਵੇ। ਐਮਐਲਏ, ਮੰਤਰੀ ਬਿਜ਼ਨਸ ਤੇ ਹੋਏ ਵੇ ਹੈ, ਕਾਰੋਬਾਰ ਤੇ ਹੋਏ ਵੇ ਹੈ। ਉਹਨਾਂ ਨੂੰ ਇਹ ਦਰਖਤਾਂ ਦਾ ਕੀ ਫਾਇਦਾ? ਉਹ ਤਾਂ ਆਪਣੇ ਕਾਰੋਬਾਰ ਚਲਾ ਰਹੇ ਨੇ। ਕੋਈ ਪ੍ਰਾਪਰਟੀ ਡੀਲਰ ਬਣ ਕੇ ਕਲੋਨੀ ਕੱਟ ਰਿਹਾ, ਕੋਈ ਪ੍ਰੋਜੈਕਟ ਕੱਟ ਰਿਹਾ, ਕੋਈ ਮਾਲ ਬਣਾ ਰਿਹਾ। ਜੇਕਰ ਇਹ ਦਰਖਤਾਂ ਤੇ ਨਿਗਾਹ ਹੋਵੇ, ਵਾਤਾਵਰਨ ਤੇ ਨਿਗਾਹ ਹੋਵੇ, ਤਾਂ ਇਹਨਾਂ ਨੂੰ ਬਚਾ ਸਕਦਾ ਹੈ। ਵਾਤਾਵਰਨ ਨੂੰ ਬਚਾਉਣਾ ਜ਼ਰੂਰੀ ਹੈ। ਜਿਵੇਂ ਐਡ ਲੱਗੀ ਅਖਬਾਰਾਂ 'ਚ, ਟੀਵੀ ਚੈਨਲਾਂ 'ਚ ਵੱਡੇ ਵੱਡੇ ਬੋਰਡ ਲੱਗੇ, ਰੁੱਖ ਤੇ ਕੁੱਖ ਨੂੰ ਬਚਾਓ, ਇੱਕ ਰੁੱਖ 100 ਸੁੱਖ, ਬਹੁਤ ਸਾਰੀਆਂ ਉਦਾਹਰਨਾਂ, ਬਹੁਤ ਸਾਰੀ ਐਡ ਹੈ ਜਿਹੜੀ ਬੜੀ ਵੱਡੀਆਂ ਐਡ ਲੱਗੀ ਵੀ ਕਰੋੜਾਂ ਰੁਪਏ ਦੀ, ਪਰ ਲੇਕਿਨ ਉਸ ਤੋਂ ਉਲਟ ਜਿਹੜੇ ਦਰਖਤ ਨਿਰੰਤਰ ਵੱਢੇ ਜਾ ਰਹੇ ਨੇ। ਜਿਵੇਂ ਨੋਟੀਫਿਕੇਸ਼ਨ ਇੱਕ ਸਾਡਾ 2024 ਦਾ, ਉਹਦੇ ਕੋਲ ਐਸਡੀਐਮ ਲੈਵਲ ਤੇ ਕਮੇਟੀ ਬਣਨੀ ਹੈ, ਡੀਸੀ ਲੈਵਲ ਤੇ ਕਮੇਟੀ ਬਣੀ ਹੈ। ਜਿਸ ਏਰੀਏ ਦੇ ਦਰਖਤ ਕੱਟੇ ਜਾ ਰਹੇ ਹੈ, ਉਹ ਕਮੇਟੀ ਕੋਲ ਜਾ ਕੇ ਪਰਮਿਸ਼ਨ ਲਊਗਾ ਜਾਂ ਮਨਜ਼ੂਰੀ ਲਊਗਾ, ਜਾਂ ਪੁੱਡਾ ਗਮਾਡਾ ਦੇ ਈਓ ਦੀ ਸਟੇਟਮੈਂਟ ਪਈ ਹੈ ਵੀ ਇੱਕ ਦਰਖਤ ਨੂੰ ਕੱਟਣ ਦੀ ਪਰਮਿਸ਼ਨ ਤਾਂ ਦੇ ਸਕਦੇ ਹਾਂ, ਪਹਿਲਾਂ ਪੰਜ ਲਾ ਕੇ ਦਿਖਾਣ। ਪਰ ਕੋਈ ਨਾ ਪੰਜ ਲਾਵੇ, ਨਾ ਕੋਈ ਵਾਸਤਾ। ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਉਹ ਫੇਲ ਹੋ ਚੁੱਕੀਆਂ। ਸਰਕਾਰ ਜਿਹੜੀ ਹੈ, ਸਰਕਾਰ ਦੇ ਬਾਬੂ ਜਿਹੜੇ ਬੇਲਗਾਮ ਹੋਏ ਪਏ ਹੈ, ਕੋਈ ਜਿਹੜੀ ਹੈ ਇੱਥੇ ਨਿਰੰਤਰ ਕੋਈ ਕਾਰਵਾਈ ਨਹੀਂ ਹੋ ਰਹੀ।
ਕੁੰਭੜਾ ਸਾਹਿਬ, ਇਹ ਜਿਹੜਾ ਹੁਣ ਇੱਕ ਬਹੁਤ ਇਤਿਹਾਸਕ ਦਿਹਾੜਾ ਲੰਘ ਕੇ ਗਿਆ, 350 ਸ਼ਹੀਦੀ ਦਿਵਸ, ਤੇ ਕੀਤਾ ਸੀ 3.5 ਲੱਖ ਦਰਖਤ ਲਗਾਉਣ ਦਾ ਸਰਕਾਰ ਨੇ ਇੱਕ ਐਲਾਨ ਕੀਤਾ ਸੀ, ਉਹਦੇ ਬਾਰੇ ਕੀ ਕਹੋਗੇ ਫਿਰ?
ਉਹ ਸਿਰਫ ਕਾਗਜ਼ਾਂ 'ਚ ਰਹਿ ਗਿਆ। ਸ਼ਾਇਦ ਕਿਤੇ ਪੈਸੇ ਵੀ ਪੈ ਗਏ ਹੋਣ, ਉਹਦੇ ਬਿੱਲ ਵੀ ਪੈ ਗਏ ਹੋਣ, ਅਪਰੂਵਲਾਂ ਵੀ ਹੋ ਗਈਆਂ ਹੋਣੀਆਂ। ਉਹ ਸਾਰਾ ਕੁਝ ਜਿਹੜਾ ਫੇਕ ਹੈ, ਉਹ ਡਰਾਮੇਬਾਜ਼ੀ ਹੈ। ਸਰਕਾਰ ਕੁਝ ਨਹੀਂ ਕਰਦੀ ਹੈ। ਸਰਕਾਰ ਦਾ ਬੁਰਾ ਹਾਲ ਹੋਇਆ ਪਿਆ। ਸਰਕਾਰ ਤਾਂ ਹੁਣ ਪ੍ਰਾਪਰਟੀਆਂ ਵੇਚ-ਵੇਚ ਕੇ ਜਿਹੜੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਆ, ਰੋਡਵੇਜ ਕਿਵੇਂ ਧੱਕੇ ਖਾ ਰਹੀ ਹੈ। ਰੋਡਵੇਜ ਦੀ ਜਿਹੜੀਆਂ ਬੱਸਾਂ ਨੂੰ ਠੀਕ ਕਰਾਉਣ ਵਾਸਤੇ ਪੈਸੇ ਨਹੀਂ, ਡਰਾਈਵਰਾਂ ਨੂੰ ਦੇਣ ਵਾਸਤੇ ਪੈਸੇ ਨਹੀਂ। ਹਸਪਤਾਲਾਂ 'ਚ ਬੁਰੀ ਹਾਲਤ ਹੋਈ ਪਈ ਹੈ, ਸਕੂਲਾਂ 'ਚ ਬੁਰੀ ਹਾਲਤ ਹੋਈ ਪਈ ਹੈ, ਸਰਕਾਰ ਤੱਕ ਹਾਲਤ ਖਰਾਬ ਹੋਈ ਪਈ ਹੈ। ਸਰਕਾਰ ਦਾ ਵੱਸ ਦੀ ਕਹਾਣੀ ਨਹੀਂ ਹੈ।
ਕੁੰਭੜਾ ਸਾਹਿਬ, ਜਿਵੇਂ ਤੁਸੀਂ ਕਿਹਾ ਗ੍ਰੀਨ ਟ੍ਰਿਬਿਊਨਲ ਤੱਕ ਤੁਸੀਂ ਪਹੁੰਚ ਕੀਤੀ ਹੈ, ਕਿ ਨੈਸ਼ਨਲ ਲੈਵਲ ਦਾ ਕੋਈ ਇੱਥੇ ਕੋਈ ਐਕਸ਼ਨ ਨਹੀਂ ਹੋਇਆ?
ਨਾ ਕੋਈ ਗ੍ਰੀਨਰੀ ਟ੍ਰਿਬਿਊਨਲ ਜਾਗਿਆ, ਨਾ ਸਾਡੇ ਵਾਤਾਵਰਨ ਪ੍ਰੇਮੀ ਜਿਹੜੇ ਛੋਟੇ ਛੋਟੇ ਬੂਟੇ ਲਾ ਕੇ, ਛੋਟੇ ਛੋਟੇ ਪੌਦਿਆਂ ਨੂੰ ਲਾ ਕੇ ਬਹੁਤ ਵੱਡ ਵੱਡੀਆਂ ਖਬਰਾਂ ਲਾਉਂਦੇ ਨੇ। ਸਾਨੂੰ ਵਾਤਾਵਰਨ ਪ੍ਰੇਮੀ ਨਹੀਂ ਲੱਭਦਾ, ਨਾ ਇੱਥੇ ਕੋਈ ਗ੍ਰੀਨਰੀ ਟ੍ਰਿਬਿਊਨਲ ਦਾ ਕੋਈ ਅਫਸਰ, ਨਾ ਕੋਈ ਸੰਸਥਾ, ਨਾ ਕੋਈ ਟਰਸਟ, ਸਾਨੂੰ ਨਹੀਂ ਕੋਈ ਲੱਭਿਆ ਇੱਥੇ ਇੱਕ ਸਾਲ 'ਚ।
ਹੁਣ ਜਿਹੜਾ ਤੁਹਾਡਾ ਇਹ ਫਿਨਿਕਸ ਮਾਲ ਦਾ ਮਸਲਾ ਚੱਲ ਰਿਹਾ, ਇਹ 'ਚ ਕਿਹੜੇ ਕਿਹੜੇ ਵਿਭਾਗਾਂ ਨੂੰ ਉੱਥੇ ਬੁਲਾਇਆ ਗਿਆ?
ਇਹ 'ਚ ਅਸੀਂ ਜਿਹੜਾ ਹੈਗਾ ਵਣ ਵਿਭਾਗ ਨੂੰ ਪਾਰਟੀ ਬਣਾਇਆ, ਇਹਦੇ 'ਚ ਪੁੱਡਾ ਆਈ ਹੈ, ਨਗਰ ਨਿਗਮ ਆਇਆ ਤੇ ਮਾਲ ਦੇ ਮਾਲਕ ਨੇ, ਚੀਫ ਸੈਕਟਰੀ ਪੰਜਾਬ ਹੈ। ਇਹ 'ਚ ਸਾਰਿਆਂ ਨੂੰ ਅਸੀਂ ਬੁਲਾ ਲਿਆ। ਗ੍ਰੀਨ ਟ੍ਰਿਬਿਊਨਲ ਵੱਲੋਂ ਵੀ ਅਸੀਂ ਜਿਹੜਾ ਕੇਂਦਰ ਵਾਲਾ ਜਿਹੜਾ ਉਹ ਉੱਥੇ ਹਾਜ਼ਰ ਹੁੰਦੇ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਅਸੀਂ। ਚੀਫ ਜਸਟਿਸ ਦੇ ਮਾਨਯੋਗ ਤੇ ਸਾਡੀ ਬਹੁਤ ਉਮੀਦ ਹੈ ਵੱਡੀ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏ ਤਾਂ ਕਿ ਮੁੜ ਕੇ ਕੋਈ ਇੱਕ ਵੀ ਦਰਖਤ ਵੱਢ ਨਾ ਸਕੇ।
ਚਲੋ, ਬਹੁਤ
ਇੱਥੇ ਤੱਕ ਕਿ ਜੇ ਸਟੇ ਹੋਈ ਵੀ 21 ਤਰੀਕ ਨੂੰ, 21/11 ਨੂੰ ਸਟੇ ਹੁੰਦੀ ਹੈ, 23 ਤਰੀਕ ਤੱਕ ਦਰਖਤ ਵੱਢਦੇ ਰਹੇ। ਜਦੋਂ 23 ਤਰੀਕ ਨੂੰ ਦਰਖਤ ਵੱਢੇ ਆ, ਧਰਨਾ ਲਾਇਆ, ਰੌਲਾ ਰੱਪਾ ਪਾਣਾ ਪਿਆ, 112 ਨੰਬਰ ਤੇ ਪੁਲਿਸ ਬੁਲਾਉਂਦੇ, ਪੁਲਿਸ ਨੂੰ ਜਿਹੜੀ ਮਸ਼ੀਨਰੀ ਫੜਾਈ ਗਈ, ਬਿਨਾਂ FIR ਦੇ, ਬਿਨਾਂ ਪਰਚੇ ਤੇ, ਬਿਨਾਂ ਕਾਰਵਾਈ ਤੇ ਉਹ ਸਾਰੀ ਮਸ਼ੀਨਰੀ ਛੱਡ ਦਿੱਤੀ। ਇਸ ਕਰਕੇ ਸਾਰਾ ਹੀ ਘਾਲਾ ਮਾਲਾ, ਹਰ ਇੱਕ ਜਗ੍ਹਾ ਪੈਸੇ ਖਾਏ ਵੇ, ਕਰਪਸ਼ਨ 'ਚ ਅੰਨੇ ਹੋਏ ਅਫਸਰ, ਇਹ ਜਿਹੜੀ ਹੈ ਦਰਖਤਾਂ ਦੀ ਵੱਢ ਵਢਾਈ ਹੋ ਰਹੀ ਹੈ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।